ਜੀ ਗਰੇਵਾਲ ਸਾਹਿਬ, ਅੱਜ ਜਿਹੜੀ ਇੱਕ ਬਹੁਤ ਹੀ ਜੋ ਕਹਿ ਸਕਦੇ ਹਾਂ ਕਿ ਕਾਫੀ ਸਮੇਂ ਤੋਂ ਜੋ ਇੱਕ ਮੰਗ ਸੀਗੀ ਸਿੱਖ ਕੌਮ ਦੀ ਗੈਲਰੀ ਬਣਾਉਣ ਲਈ ਸ਼ਹੀਦਾਂ ਦੀ, ਜਿਹੜੀ ਜੂਨ 1984 ਦੇ ਵਿੱਚ ਜੋ ਬਲੂ ਸਟਾਰ ਹੋਇਆ ਉਸ ਦੇ ਵਿੱਚ, ਤਾਂ ਅੱਜ ਗੈਲਰੀ ਬਣ ਚੁੱਕੀ ਆ, ਤਾਂ ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਦੇਸ਼ ਨੂੰ ਆਜ਼ਾਦ ਹੋਏ ਕਹਿੰਦੇ 75 ਦੇ ਕਰੀਬ ਸਾਲ ਹੋ ਗਏ ਆ ਤੇ ਦੁਨੀਆ ਦੇ ਕਿਸੇ ਵੀ ਹਿਸਟਰੀ ਦੇ ਕਿਸੇ ਵੀ ਕਿਤਾਬ ਦੇ ਅੰਦਰ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਦੇਸ਼ ਦੀਆਂ ਫੌਜਾਂ ਉਹਨਾਂ ਦੇ ਆਪਣੇ ਹੀ ਲੋਕਾਂ 'ਤੇ ਅਤੇ ਉਹਨਾਂ ਦੇ ਧਾਰਮਿਕ ਸਥਾਨ 'ਤੇ, ਉਹ ਵੀ ਉਹ ਧਾਰਮਿਕ ਸਥਾਨ ਜਿਹੜਾ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾਂ ਦੀ ਗੱਲ ਕਰਦਾ ਹੋਵੇ, ਜਿੱਥੇ ਚਾਰ ਦਰਵਾਜ਼ੇ ਰੱਖੇ ਗਏ ਆ, ਕੁੱਲ ਦੁਨੀਆ ਤੋਂ ਲੋਕ, ਸਭ ਧਰਮਾਂ ਦੇ, ਸਭ ਵਰਣਾਂ ਦੇ, ਸਭ ਜਾਤਾਂ ਦੇ ਲੋਕ ਇੱਥੇ ਆਉਂਦੇ ਆ। ਤੇ ਇਹ ਉਹੀ ਅਕਾਲ ਤਖਤ ਸਾਹਿਬ ਆ ਜਿਸ ਦੀ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਉਸ ਸਮੇਂ 'ਤੇ ਇੰਦਰਾ ਗਾਂਧੀ, ਜਿਹੜੀ ਉਸ ਸਮੇਂ ਦੀ ਮੁੱਖ ਪ੍ਰਧਾਨ ਮੰਤਰੀ ਸੀ ਦੇਸ਼ ਦੀ, ਉਹਨੇ ਹੁਕਮ ਚਾੜ੍ਹ ਕੇ ਇੱਥੇ ਟੈਂਕ 'ਤੇ ਤੋਪ ਚਾੜ੍ਹੇ। ਇਹ ਦੇਸ਼ ਦੇ ਇਤਿਹਾਸ ਦੀ ਇੱਕ ਵੱਡੀ ਘਟਨਾ ਹੈ ਤੇ ਇਹ ਘਟਨਾ ਜਿਹੜੀ ਆ ਸਿੱਖਾਂ ਦੇ ਜਿਹੜੇ ਦਿਲ 'ਤੇ ਤਾਂ ਉੱਕਰੀ ਹੋਈ ਆ, ਪਰ ਨਵੀਂ ਨੌਜਵਾਨ ਪੀੜ੍ਹੀ ਜਿਹੜੀ ਆ ਉਸ ਨੂੰ ਉਸ ਸਮੇਂ ਦਾ ਜਿਹੜਾ ਮੰਜ਼ਰ ਆ ਉਸ ਨੂੰ ਮੂਰਤੀਮਾਨ ਕਰਨ ਵਾਸਤੇ ਜਿਹੜੇ ਉਸ ਸਮੇਂ 'ਚ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜਿਨ੍ਹਾਂ ਨੇ ਇਸ ਕੀ ਨਾ ਗੁਰਸਥਾਨ ਦੀ ਪਵਿੱਤਰਤਾ ਨੂੰ ਕਾਇਮ ਕਰਨ ਲਈ, ਇਹਦੇ ਨਾਲ 38 ਹੋਰ ਜਿਹੜੇ ਗੁਰਦੁਆਰਾ ਸਾਹਿਬ 'ਤੇ ਫੌਜ ਨੇ ਹਮਲਾ ਕੀਤਾ, ਉਹ 84 ਜੂਨ ਦਾ ਜਿਹੜਾ ਵਰਤਾਰਾ ਵਾ ਉਹ ਬੜਾ ਵੱਡਾ ਦੁਖਦਾਈ ਆ ਤੇ ਸਿੱਖਾਂ ਦੇ ਨਸੂਰ ਆ ਇਹ ਜਿਹੜਾ ਕਦੇ ਹਮੇਸ਼ਾ ਰਿਸਦਾ ਰਹੇਗਾ। ਹਰ 6 ਜੂਨ ਨੂੰ ਜਿਹੜੇ ਸਿੱਖ ਆ ਉਹ ਦਿਨ ਵੀ ਮਨਾਉਂਦੇ ਆ, ਇਹਨਾਂ ਸ਼ਹੀਦਾਂ ਨੂੰ ਨਤਮਸਤਕ ਵੀ ਹੁੰਦੇ ਆ। ਸੋ ਇਹ ਬੜੀ ਜ਼ਰੂਰੀ ਸੀ ਕਿਉਂਕਿ ਇਤਿਹਾਸ ਜਿਹੜਾ ਜਿਉਂਦਾ ਰੱਖਣ ਵਾਸਤੇ, ਨਵੀਂ ਪੀੜ੍ਹੀ ਨੂੰ ਉਸ ਦੇ ਰੂਬਰੂ ਕਰਨ ਵਾਸਤੇ ਇਹ ਸਾਰੇ ਜਿਹੜੇ ਕਾਰਜ ਕਰਨੇ ਪੈਂਦੇ ਆ, ਚਾਹੀਦੇ ਆ, ਕਿਉਂਕਿ ਜਿਹੜੇ ਅਜਾਇਬ ਘਰ ਜਿਵੇਂ ਅਸੀਂ ਕਹਿੰਦੇ ਆ, ਇਹ ਇੱਕ ਮੂੰਹ ਤੋਂ ਬੋਲਦੀ ਤਸਵੀਰ ਆ। ਤੁਸੀਂ ਦੇਖੋ ਕਿ ਉਸ ਸਮੇਂ ਦੀ ਇੰਦਰਾ ਗਾਂਧੀ ਦੇ ਹੁਕਮਾਂ ਨਾਲ ਜੋ ਕੁਝ ਵਾਪਰਿਆ ਸੀ ਉਹਦੀ ਹੂਬਹੂ ਤਸਵੀਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਸੇਵਾ ਬਾਬਾ ਹਰਨਾਮ ਸਿੰਘ ਜੀ ਖਾਲਸਾ ਜਿਹੜੇ ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਨੂੰ ਕਾਰ ਸੇਵਾ ਦਿੱਤੀ ਗਈ ਸੀ। ਸੋ ਇਹ ਗੈਲਰੀ ਪੂਰੀ ਸਥਾਪਿਤ ਕੀਤੀ ਗਈ ਆ, ਜਿੰਨੇ ਸ਼ਹੀਦ ਹੋਏ ਉਹਨਾਂ ਦੀਆਂ ਤਸਵੀਰਾਂ ਇੱਥੇ ਲਾਈਆਂ ਗਈਆਂ ਤੇ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੀ ਜਿਹੜੀ ਆ ਬਹੁਤ ਸਾਰੇ ਲੋਕ ਜਿਹੜੀ ਤਸਵੀਰ ਦੇਖਦੇ ਆ, ਪਰ ਅਸਲ ਜਿਹੜੀ ਇਹਨੂੰ ਮੂਰਤੀਮਾਨ ਕਰਨ ਵਾਸਤੇ ਜਿਹੜਾ ਮਾਡਲ ਤਿਆਰ ਕੀਤਾ ਗਿਆ ਉਹ ਤੁਹਾਡੇ ਸਾਹਮਣੇ ਆ। ਇਹ ਸਾਰੀ ਜਿਹੜੀ ਆ ਸ਼ਹੀਦੀ ਗੈਲਰੀ ਇਹ ਅੱਜ ਸਮੁੱਚੇ ਮਾਨਵਤਾ ਨੂੰ ਜਿਹੜੀ ਕੀ ਹੈ ਇਹ ਸੌਂਪੀ ਗਈ ਆ। ਸੋ ਬਾਬਾ ਜੀ ਹੋਰਾਂ ਨੇ ਬਹੁਤ ਅੱਛੀ ਸੇਵਾ ਕੀਤੀ ਆ ਤੇ ਸਾਰੇ ਇਤਿਹਾਸ ਨੂੰ ਮੰਨ ਲਓ ਜਿਵੇਂ ਕਹਿੰਦੇ ਸੂਚੀਬੱਧ ਕਰਕੇ ਇਹ ਜਿਹੜੀ ਗੈਲਰੀ ਬਣਾਈ ਗਈ ਆ। ਸੋ ਇਹ ਇਸ ਦੇਸ਼ ਦੇ ਲੋਕਤੰਤਰ 'ਤੇ ਬਹੁਤ ਵੱਡਾ ਧੱਬਾ ਵਾ ਤੇ ਮੈਂ ਇਹ ਦੇਖਦਾ ਕਿ ਉਸ ਗਾਂਧੀ ਪਰਿਵਾਰ ਦਾ ਫਰਜ਼ੰਦ ਕਈ ਵਾਰ ਇੱਥੇ ਆ ਗਿਆ, ਉਹ ਆਪਦੀਆਂ ਵੋਟਾਂ ਬਟੋਰਨ ਲਈ ਆਪਣੀ ਜਿਹੜੀ ਵੋਟ ਰਾਜਨੀਤੀ ਦੇ ਤਹਿਤ ਤਾਂ ਬਹੁਤ ਵਾਰੀ ਆਇਆ, ਭਾਂਡੇ ਵੀ ਮਾਂਜੇ ਤੇ ਪਾਣੀ ਵੀ ਪਿਆਇਆ। ਅਸੀਂ ਇੱਥੇ ਆਏ ਤੇ ਕਿਉਂਕਿ ਕੋਈ ਵੀ ਇੱਥੇ ਆਉਂਦਾ ਉਸ ਨੂੰ ਇੱਥੇ ਜਗ੍ਹਾ ਮਿਲਦੀ ਆ, ਪਰ ਇਸ ਜਿਹੜਾ ਕਾਰਾ ਕੀਤਾ ਸੀ ਉਸ ਕਾਰੇ ਦੀ ਅੱਜ ਤੱਕ ਉਹਨਾਂ ਦੇ ਮਨ ਦੇ ਵਿੱਚ ਨਾ ਮਾਫੀ ਆ ਤੇ ਨਾ ਕੋਈ ਹੋਰ ਗੱਲ ਆ। ਕਿਸੇ ਵਿਸ਼ੇਸ਼ ਨਾਲ ਦੁੱਖ ਜੋ ਹੋ ਸਕਦਾ ਲੜਾਈ ਹੋ ਸਕਦੀ ਆ, ਪਰ ਰੱਬ ਦੇ ਘਰ ਦੇ ਨਾਲ ਲੜਾਈ ਨਹੀਂ ਹੋ ਸਕਦੀ। ਇਹ ਉਸ ਸਮੇਂ ਜੋ ਇੰਦਰਾ ਗਾਂਧੀ ਨੇ ਕੀਤਾ, ਇੱਕ ਪੱਤਰਕਾਰ ਸਵਾਲ ਪੁੱਛ ਰਿਹਾ ਸੀ ਕਿ ਉਸ ਦਾ ਆਪਾਂ ਨੂੰ ਹਾਲੇ ਤੱਕ ਮੁਆਵਜ਼ਾ ਨਹੀਂ ਮਿਲਿਆ। ਮੁਆਵਜ਼ਾ ਸਿੱਖੀ ਦਾ ਇਤਿਹਾਸ ਜਿਹੜਾ ਵਾ ਉਹ ਦਿੰਦਾ ਰਹਿੰਦਾ ਵਾ, ਤੇ ਮੁਆਵਜ਼ਾ ਉਹਨਾਂ ਨੂੰ ਮਿਲ ਵੀ ਚੁੱਕਿਆ, ਦੁਨੀਆ ਨੇ ਇਹ ਸਾਰਾ ਕੁਝ ਦੇਖਿਆ ਹੋਇਆ।
ਗਰੇਵਾਲ ਸਾਹਿਬ, ਤੁਸੀਂ ਉਸ ਵੇਲੇ ਦੇ ਕਿਉਂਕਿ ਇੱਕ ਗਵਾਹ ਵੀ ਹੋ, ਕਿਉਂਕਿ ਤੁਸੀਂ ਵੀ ਉਹ ਸਾਰਾ ਮੰਜ਼ਰ ਦੇਖਿਆ, ਤਾਂ ਜੋ ਹਾਲਾਤ ਉਸ ਵੇਲੇ ਬਣੇ ਸੀਗੇ, ਕੀ ਸਰਕਾਰਾਂ ਦੀ ਕੀ ਮਨਸ਼ਾ ਕੀ ਜਾਪਦੀ ਸੀ? ਕਿਉਂਕਿ ਹਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ, ਨਾ ਬੰਦੀ ਸਿੰਘਾਂ ਦੀ ਗੱਲ ਕਰ ਲਈ, ਨਾ ਉੱਥੇ ਇਨਸਾਫ ਮਿਲਿਆ, ਤਾਂ ਕਿਵੇਂ ਵੇਖਦੇ ਹੋ ਸਾਰੀ ਚੀਜ਼?
ਦੇਖੋ ਜੀ, ਸਰਕਾਰਾਂ ਜਿਹੜੀਆਂ ਨਾ, ਉਹਨਾਂ ਨੇ ਗੱਲ ਉਹ ਕਰਨੀ ਹੁੰਦੀ ਹੈ ਜਿਹੜੇ ਦੁਸ਼ਮਣ ਬਾਤ ਕਰੇ ਯਾਰ ਹੋਣੀ। ਇੱਥੇ ਮੈਂ ਕਹਾਂਗਾ ਕਿ ਇਹ ਸਰਕਾਰ ਸਾਡੀ ਨਹੀਂ ਸੀ, ਇਹ ਦੁਸ਼ਮਣ ਦੀ ਸਰਕਾਰ ਸੀ ਜਿਹਨੇ ਸਿੱਖਾਂ ਦੇ ਇਸ ਧਾਰਮਿਕ ਸਥਾਨ ਦੇ ਉੱਤੇ ਏਡਾ ਵੱਡਾ ਹੱਲਾ ਬੋਲਿਆ। ਇੱਥੇ ਟੈਂਕ ਤੋਂ ਚੜ੍ਹਨ ਦਾ ਕੋਈ ਮਸਲਾ ਨਹੀਂ ਸੀ, ਇੱਥੇ ਕੋਈ ਵੀ ਐਸੀ ਗੱਲ ਨਹੀਂ ਸੀ, ਇਸ ਨੂੰ ਬੜੇ ਢੰਗ ਨਾਲ ਸਮੇਟਿਆ ਜਾ ਸਕਦਾ ਸੀ। ਪਰ ਇਹ 18 ਮਹੀਨੇ ਪਹਿਲਾਂ ਜਿਹੜਾ ਕੇ ਸੁੰਦਰ ਜੀ ਦੇਸ਼ ਦਾ ਜਰਨੈਲ ਰਿਹਾ, ਉਹ 18 ਮਹੀਨੇ ਪਹਿਲਾਂ ਦੱਸ ਰਿਹਾ ਕਿ ਇਹ ਦਰਬਾਰ ਸਾਹਿਬ 'ਤੇ ਹਮਲਾ ਕਰਨ ਦੀ ਜਿਹੜੀ ਨੀਤੀ ਤੇ ਜਿਹੜਾ ਉਹਨਾਂ ਦਾ ਸਾਰਾ ਢਾਂਚਾ ਵਾਂਚਾ ਸਾਰਾ ਤਿਆਰ ਕੀਤਾ ਗਿਆ ਸੀ, ਇਹ ਮਨਸ਼ਾ ਨਾਲ ਆਈ ਸੀ ਇੰਦਰਾ ਗਾਂਧੀ, ਕਿਉਂਕਿ ਉਹ ਦੇਸ਼ ਦੇ ਅੰਦਰ ਐਮਰਜੈਂਸੀ ਤੋਂ ਬਾਅਦ ਆਪਦੀ ਜਿਹੜੀ ਸੱਤਾ ਦੀ ਜਿਹੜੀ ਉਹਨਾਂ ਦੀ ਜ਼ਮੀਨ ਸੀ ਉਹ ਗੁਆ ਚੁੱਕੀ ਸੀ, ਤੇ ਉਹਨੇ ਕਿਹਾ ਕਿ ਮੈਂ ਸਿੱਖਾਂ ਨੂੰ ਮਾਰ ਕੇ ਬਹੁ ਗਿਣਤੀ ਲੋਕਾਂ ਨੂੰ ਮੈਂ ਇੱਥੇ ਬਚਾਉਣਾ ਚਾਹੁੰਦੀ ਹਾਂ। ਸੋ ਇਸ ਕਰਕੇ ਉਹਨੇ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ। ਉਹਨੇ ਮਿੱਥ ਕੇ ਇਹ ਗੱਲ ਕੀਤੀ ਹੈ, ਇਹ ਅਚਾਨਕ ਵਾਪਰਿਆ ਵਰਤਾਰਾ ਨਹੀਂ ਸੀ।
ਜੀ ਠੀਕ ਹੈ। ਗਰੇਵਾਲ ਸਾਹਿਬ।